ਆਜ਼ਾਦੀ ਅੰਮ੍ਰਿਤਾ ਪ੍ਰੀਤਮ ਨੇ ਆਹ ਬੋਲ ਰੇਲ ਗੱਡੀ ਦੇ ਵਿੱਚ ਬੈਠਿਆਂ ਲਿਖੇ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਉਹ ਦੋਸਤੋ, ਉਹ ਆਜ਼ਾਦੀ, ਬੰਗਾਲ ਤੇ ਪੰਜਾਬ ਦੀ ਵੰਡ ਹੋਈ, ਪੰਜਾਬ ਤੇ ਐ ਵਿਚਕਾਇਓਂ ਰੱਖ ਕੇ ਜਿਵੇਂ ਆਰੀ ਨਾਲ ਲੱਕੜ ਚੀਰੀ ਦੀ, ਇਦਾਂ ਚੀਰਿਆ ਗਿਆ। ਆਹ ਲੋਕਾਂ ਦਾ ਕੋਈ ਹਾਲ ਹੀ ਉਦੋਂ? ਜੋ ਕੋਈ ਲੀੜਾ ਲੱਤਾ ਮਾੜਾ ਮੋਟਾ ਚੁੱਕਿਆ, ਉਹ ਚੁੱਕ ਕੇ ਤੁਰ ਪਏ ਗੱਡਿਆਂ ਤੇ, ਸਾਈਕਲਾਂ ਤੇ, ਘੋੜਿਆਂ ਤੇ। ਤੇ ਜਿਹੜੀਆਂ ਧੀਆਂ ਧਿਆਣੀਆਂ ਜਿਨ੍ਹਾਂ ਨੇ ਕਿਤੇ ਜਾ ਕੇ ਅੱਗੇ ਵਸਣਾ ਸੀ, ਉਹਨਾਂ ਦੀਆਂ ਸੱਧਰਾਂ ਉੱਥੇ ਹੀ ਮਿੱਟੀ 'ਚ ਮਿਲਾਤੀਆਂ। ਹਜ਼ਾਰਾਂ ਏਕੜ ਉਧਰਲੇ ਪੰਜਾਬ ਛੱਡ ਕੇ ਆਏ। ਅੱਜ ਵੀ ਜਲੰਧਰ ਰਿਕਾਰਡ ਪਿਆ, ਫੋਲ ਲਿਓ ਜਾ ਕੇ, ਹਜ਼ਾਰਾਂ ਦੇ ਸੈਂਕੜੇ ਏਕੜ ਵੀ ਨਹੀਂ ਮਿਲੇ। ਜੇ ਪੰਜਾਬ 'ਚ ਨਹੀਂ ਸੀ ਲੈਂਡ ਤੇ ਹੋਰਲਿਆਂ ਸੂਬਿਆਂ 'ਚ ਤੇ ਹੈਗੀ ਸੀ ਨਾ, ਉੱਥੇ ਦੇ ਦਿੰਦੇ। ਸਾਡੇ ਇੱਕ ਰਿਸ਼ਤੇਦਾਰ ਸੀ, ਵੱਡੀ ਲਲਿਆਣੀ ਰਹਿੰਦੇ ਹੁੰਦੇ ਸੀ, ਤਿੰਨ ਹਜ਼ਾਰ ਕਿੱਲੇ ਦੇ ਮਾਲਕ ਸੀ। ਤੇ ਇੱਥੇ ਆ ਕੇ ਉਹਨਾਂ ਨੂੰ ਕੀ ਮਿਲਿਆ? ਆ ਪੱਟੀ ਰਹਿੰਦੇ, ਕੋਈ ਪੁੱਛ ਲਿਓ ਜਾ ਕੇ, ਸੌ, ਡੇਢ ਸੌ, ਢਾਈ ਸੌ ਕਿੱਲਾ, ਕਿੱਥੇ ਤਿੰਨ ਹਜ਼ਾਰ ਕਿੱਲਾ। ਉਹ ਜੇ ਸਾਂਝਾ ਪੰਜਾਬ ਹੁੰਦਾ, ਛੱਤੀ ਜ਼ਿਲ੍ਹਿਆਂ ਦੇ ਮਾਲਕ ਹੁੰਦੇ ਤੇ ਕਿੰਨੀ ਕਿੰਨੀ ਪੈਲੀ ਹੁੰਦੀ। ਸਾਨੂੰ ਕੀ ਲੋੜ ਸੀ ਬਾਹਰ ਆ ਕੈਨੇਡਾ, ਇੰਗਲੈਂਡ ਤੇ ਜਾ ਕੇ ਰੈਸਟੋਰੈਂਟਾਂ 'ਚ ਭਾਂਡੇ ਮਾਂਜਣ ਦੀ, ਤਰਲੇ ਕੱਢਣ ਦੀ ਕਿ ਸਾਨੂੰ ਕੰਮ ਦੇ ਫਲਾਨਿਆਂ ਸਾਨੂੰ। ਉਹ ਰਾਤ ਰਾਤ ਹੀ ਹੁਕਮ ਆ ਜੇ ਪੀੜ੍ਹੀ ਦਰ ਪੀੜ੍ਹੀ ਰਹਿਣ ਵਾਲਿਆਂ ਨੂੰ ਕਿ ਛੱਡ ਜੋ, ਅੱਜ ਤੁਹਾਡਾ ਨਹੀਂ ਆ। ਜਿਹੜੇ ਘਰ ਬੂਹੇ ਨੂੰ ਇੱਟ ਇੱਟ ਚਿਣ ਕੇ ਲਾਈ ਹੋਵੇ ਆਪਦੀ ਮਿਹਨਤ ਪਸੀਨੇ ਦੀ ਕਮਾਈ ਦੀ ਕਰਕੇ, ਤੇ ਉਹ ਰਾਤ ਨੂੰ ਅੱਧੀ ਰਾਤ ਹੁਕਮ ਹੋ ਜੇ ਵੀ ਸਵੇਰੇ ਇੰਨੇ ਥਾਂ ਤੋਂ ਅੱਗੇ ਲੰਘ ਜਾਓ, ਇਹ ਤੁਹਾਡਾ ਨਹੀਂ। ਕੀ ਉਹਨਾਂ ਲੋਕਾਂ ਤੇ ਉਸ ਸਮੇਂ ਬੀਤੀ ਹੋਊ, ਕਿਸ ਤਰ੍ਹਾਂ ਉਹਨਾਂ ਲੋਕਾਂ ਆਪਦੀਆਂ ਜਾਨਾਂ ਬਚਾਈਆਂ, ਸਾਰੀਆਂ ਜਾਇਦਾਦਾਂ ਪਿੱਛੇ ਰਹਿ ਗਈਆਂ। ਆ ਆਖਿਓ ਇੱਥੇ ਸੜਕ ਤੇ ਪੰਜਾਹ ਦਾ ਨੋਟ ਡਿੱਗ ਪਏ, ਉਹ ਨਹੀਂ ਭੁੱਲਦਾ ਦੋ ਚਾਰ ਦਿਨ। ਕਿੰਨੀਆਂ ਕਿੰਨੀਆਂ ਵੱਡੀਆਂ ਜਾਇਦਾਦਾਂ ਸੀ ਸਿੱਖਾਂ ਦੀਆਂ ਜਿਹੜੀਆਂ ਛੱਡ ਕੇ ਉੱਧਰ ਆਏ ਆ, ਸਿਰਫ ਆਪਦੀਆਂ ਜਾਨਾਂ ਬਚਾ ਕੇ ਇੱਧਰ ਆਏ। ਤੇ ਇੱਧਰ ਆਇਆਂ ਨੂੰ ਕੋਈ ਲਾਹੌਰੀਏ ਕਹਿੰਦਾ, ਕੋਈ ਫਲਾਨੇ, ਕੋਈ ਸ਼ਲਾਨੇ। ਤੇ ਜਿਹੜੇ ਉਹ ਇੱਧਰੋਂ ਉੱਜੜ ਕੇ ਉੱਧਰ ਗਏ, ਉਹਨਾਂ ਨੂੰ ਉਹ ਕੋਈ ਕੋਹ, ਕੋਈ ਕੋਹ ਕਹਿੰਦਾ, ਵੱਖ-ਵੱਖ ਨਾਂ ਰੱਖੇ ਲੋਕਾਂ। ਬੰਗਾਲ ਦੇ ਲੋਕ ਅੱਜ ਦੇ ਦਿਨ ਮੰਦਰਾਂ 'ਚ ਜਾ ਕੇ ਤੇ ਆਪਦੇ ਵਿਛੜ ਗਏ ਸਕੇ ਸੰਬੰਧੀਆਂ ਉਸ ਸਮੇਂ ਦੀਆਂ ਜਾ ਕੇ ਪ੍ਰਾਰਥਨਾ ਕਰਦੇ, ਉਹਨਾਂ ਦੀਆਂ ਸੁੱਖ ਸ਼ਾਂਤੀਆਂ ਮੰਨਦੇ ਆ। ਤੇ ਸਾਡੇ ਪੰਜਾਬੀ, ਤੁਸੀਂ ਆਪੇ ਹੁਣ ਮੈਂ ਉਹ ਅਗਲੀਆਂ ਗੱਲਾਂ ਕਿਉਂ ਕਵਾਂ ਵੀ ਕਿ ਤੁਸੀਂ ਕਿਤੇ ਜਾਣਦੇ ਨਹੀਂ, ਤੁਹਾਨੂੰ ਦੱਸਦਿਆਂ ਨੂੰ ਕਈ ਕਈ ਸੌ ਵਰ੍ਹੇ ਹੋ ਗਏ। ਆ ਕਹਿੰਦੇ ਇਹ ਤੇ ਜਿਹੜੀ ਇਹ ਆਜ਼ਾਦੀ ਆ ਉਹਨਾਂ ਦੀ ਆ ਭਾਊ, ਉਹ ਤੇ ਬਦਲਿਆ ਉੱਥੇ ਦੱਸ ਕੀ ਆ, ਕਿਹੜੇ ਕਾਨੂੰਨ ਅੰਗਰੇਜ਼ ਵਾਲੇ, ਉਹ ਸਾਰੇ ਹੀ ਚੱਲੀ ਜਾਂਦੇ ਈ। ਉਹੋ ਹੀ ਥਾਣੇਦਾਰੀ ਸਿਸਟਮ ਚੱਲਦਾ ਈ, ਉਹੋ ਹੀ ਪਟਵਾਰੀ ਸਿਸਟਮ ਚੱਲਦਾ ਈ। ਕਿਹੜੀ ਬਦਲੀ, ਕਿਹੜਾ ਨਿਜ਼ਾਮ ਬਦਲਿਆ?
ਕਿਸ ਤਰ੍ਹਾਂ ਘਰ ਘਾਟ ਬਣਾਏ ਹੋਣਗੇ ਉਹਨਾਂ ਲੋਕਾਂ। ਓਏ ਜਾ ਤੁਹਾਨੂੰ ਮੈਂ ਦਿਖਾਉਣਾ ਵਾ, ਅਗਲੀ ਵੀਡੀਓ ਵਿਖਾਊਂਗਾ। ਐਡੀਆਂ ਐਡੀਆਂ ਬਿਲਡਿੰਗਾਂ ਅੱਜ ਵੀ ਤੁਹਾਨੂੰ ਉਡੀਕਣ ਦਈਆਂ ਜੇ, ਅੱਜ ਵੀ ਤੁਹਾਨੂੰ ਉਡੀਕਣ ਦਈਆਂ। ਉਹ ਗੁਰਦੁਆਰੇ ਸਾਹਿਬਾਨ ਜਿੱਥੇ ਗੁਰੂਆਂ ਨੇ ਚਰਨ ਪਾਏ, ਜਿੱਥੇ ਜਿੱਥੇ ਗੁਰੂ ਸਾਹਿਬਾਨ ਗਏ ਆ, ਉਹ ਅੱਜ ਵੀ ਉਡੀਕਦੇ ਆ। ਇਹ ਆ ਗਾਂਧੀ ਤੇ ਆ ਜਿਨਾਹ ਤੇ ਆ ਨਹਿਰੂ। ਗਾਂਧੀ ਤੇ ਕਹਿੰਦਾ ਸੀ ਮੇਰੀ ਲਾਸ਼ ਤੇ ਪਾਕਿਸਤਾਨ ਬਣਾਇਓ, ਤੇ ਉਹ ਉਹ ਅੜ ਗਿਆ ਅਗਾੜੀ ਜਾ ਕੇ ਤੇ ਜਿਨਾਹ, ਤੇ ਉੱਧਰੋਂ ਇਹ ਨਹਿਰੂ ਆਖੇ ਮੈਂ ਬਣਨਾ ਵਾ, ਤੇ ਮਾਸਟਰ ਤਾਰਾ ਸਿੰਘ ਵਿੱਚ ਵਿਚਾਲੇ ਊਂ ਹੀ ਭੱਜਾ ਫਿਰਦਾ ਸੀ। ਦੱਸ ਕੀ ਭਾਊ ਆ ਲਾਹੌਰ ਜੇ ਉਸ ਸਮੇਂ ਦਾ, ਲਾਹੌਰ ਤੇ ਹੈ ਹੀ ਪੰਜਾਬ ਦਾ ਦਿਲ ਸੀ। ਪਰ ਭਾਊ ਜਦੋਂ ਜਦੋਂ ਸਾਡੇ ਬਰਖਲਾਫ ਕਿਸਮਤ ਹੀ ਹੋ ਗਈ, ਹੋਰ ਕਿਸੇ ਨੂੰ ਕੀ ਦੋਸ਼ ਦੇਣਾ। ਆ ਸਾਰੀਆਂ ਲਾਈਨਾਂ ਪੜ੍ਹ ਦਈਏ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ। ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਵੇ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ। ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਇਹ ਬੋਲ ਅੰਮ੍ਰਿਤਾ ਪ੍ਰੀਤਮ ਜੀ ਨੇ ਦਿੱਲੀ ਤੋਂ ਪਠਾਨਕੋਟ ਨੂੰ ਆਉਂਦਿਆਂ ਸਮਿਆਂ ਰੇਲ ਗੱਡੀ ਦੇ ਵਿੱਚ ਲਿਖੇ, ਜਦੋਂ ਉਹ ਨੌਕਰੀ ਦੀ ਤਲਾਸ਼ ਕਰ ਰਹੇ ਸੀ। ਉਹ ਵੀ ਪਾਕਿਸਤਾਨੋਂ ਵੰਡ ਤੋਂ ਪਹਿਲਾਂ ਪਾਕਿਸਤਾਨ ਰਹਿੰਦੇ ਸੀ ਤੇ ਉੱਧਰੋਂ ਇੱਧਰ ਆਏ ਸੀ। ਦੋਸਤੋ, ਬੜੀਆਂ ਵੱਡੀਆਂ ਵੱਡੀਆਂ ਕਹਾਣੀਆਂ ਜੇ ਤੁਹਾਡੇ ਨਾਲ ਛੇੜੀਏ ਨਾ ਤੇ ਕਈ ਘੰਟੇ ਸਮਾਂ ਚਾਹੀਦਾ, ਪਰ ਜੋ ਉਹਨਾਂ ਲੋਕਾਂ ਤੇ ਗੁਜ਼ਰੀ, ਅੱਜ ਵੀ ਅਰਦਾਸ ਕਰਦੇ ਕਿ ਉਹਨਾਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਦੇ। ਉਹ ਧੀਆਂ ਧਿਆਣੀਆਂ ਜੇ ਉੱਧਰੋਂ ਵੱਢੇ, ਇੱਧਰੋਂ ਵੱਢੇ, ਸਾਰੇ ਆਪਣੇ ਸੀ, ਕੋਈ ਨਹੀਂ ਸੀ ਕੁਛ ਵੀ। ਪਰ ਜਦੋਂ ਇਹ ਲੀਡਰਾਂ ਨੇ ਲਕੀਰਾਂ ਖਿੱਚਤੀਆਂ ਲੋਕਾਂ ਦਾ, ਆਹ ਵੇਖ ਲਓ ਵੀਡੀਓ ਦੇ ਵਿੱਚ ਸ਼ਰੇਆਮ, ਦੱਸਣਾ ਕੀ ਤੁਹਾਨੂੰ ਤਾਂ ਸ਼ਰੇਆਮ ਦਿਸਣ ਦਿਆ, ਵੇਖ ਲਓ ਕੀ ਹੁੰਦਿਆ।